ਜਿਹੜਾ ਆਪਣੇ ਗੁਰੂ ਨੂੰ, ਜਿਹੜਾ ਆਪਣੇ ਮੁਰਸ਼ਿਦ ਨੂੰ ਪਿਆਰ ਕਰਨ ਲੱਗ ਜਾਂਦਾ ਨਾ, ਸੱਚ ਦੱਸਾਂ, ਉਹਨੂੰ ਸਾਰੀ ਦੁਨੀਆ ਹੀ ਪਿਆਰ ਕਰਨ ਲੱਗ ਜਾਂਦੀ। खुद को कर बुलंद इतना, वो खुदा भी पूछे तेरी रज़ा क्या है। ਕਿ ਆਪਣੇ ਗੁਰੂ ਦੇ ਨਾਲ ਮੁਹੱਬਤ ਐਦਾਂ ਦੀ ਪਾ ਲਓ ਕਿ ਰੱਬ ਫਿਰ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਦਿੰਦਾ ਹੈ। ਜੇ ਤੂੰ ਰੱਬ ਨੂੰ ਮਨਾਉਣਾ, ਪਹਿਲੇ ਯਾਰ ਨੂੰ ਮਨਾ, ਰੱਬ ਮੰਨ ਜਾਂਦਾ, ਯਾਰ ਨੂੰ ਮਨਾਉਣਾ ਔਖਾ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਦੇ ਨਾਲ, ਮੁਰਸ਼ਿਦ ਦੇ ਨਾਲ ਪਿਆਰ ਕੀਤਾ ਹੈ ਨਾ, ਸੱਚੀ ਉਹਨਾਂ ਨੂੰ ਹਰ ਜਗ੍ਹਾ, ਹਰ ਥਾਂ ਤੋਂ ਪਿਆਰ ਮਿਲਦਾ ਹੈ। ਉਹ ਜਿਹੜੀ ਜਗ੍ਹਾ ਜਾਣ, ਆਉਣ, ਬੈਠਣ, ਉਹ ਲੋਕ ਉਹਨਾਂ ਦੇ ਹੋ ਜਾਂਦੇ, ਉਹ ਜਗ੍ਹਾ ਉਹਨਾਂ ਦੀ ਹੋ ਜਾਂਦੀ। ਜੇ ਨਹੀਂ ਯਕੀਨ, ਆਪਣੇ ਮੁਰਸ਼ਿਦ, ਆਪਣੇ ਗੁਰੂ ਦੇ ਨਾਲ ਇੱਕ ਵਾਰੀ ਸੱਚਾ ਪਿਆਰ ਕਰਕੇ ਦੇਖਿਓ, ਆਪੇ ਪਤਾ ਲੱਗ ਜੂ ਤੁਹਾਨੂੰ।